ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਗਣਿਤ ਦੀ ਟੈਕਸਟ ਬੁੱਕ ਤੋਂ ਸਵਾਲ ਕਰਨੇ ਸ਼ੁਰੂ ਕੀਤੇ ਸੀ। ਉਹਦੇ ਬੇਟਾ ਦੂਜੀ ਅਭਿਆਸ ਦੀ ਆਖਰੀ ਨੰਬਰੀ ਹੈਗੀ ਹੈ ਜਿਹੜੀ, ਉਹਦੇ ਉੱਤੇ ਪਹੁੰਚੇ ਹੋਏ ਆ। ਤਾਂ ਉਹਦੇ ਪੰਦਰਾਂ ਬਹੁ ਵਿਕਲਪਿਕ ਪ੍ਰਸ਼ਨ ਆ, ਉਹਦੇ ਵਿੱਚ ਚੌਦਾਂ ਤੱਕ ਸਵਾਲ ਕਰ ਲਏ, ਪੰਦਰਾਂ ਨੰਬਰ ਸਵਾਲ ਦੇ ਉੱਤੇ ਆਪਾਂ ਪਹੁੰਚ ਗਏ। ਤਾਂ ਬੇਟਾ ਧਿਆਨ ਦੇ ਨਾਲ ਦੇਖੋ, ਇਹ ਆ ਖਾਲੀ ਥਾਂ ਤਕਸੀਮ ਸੌ ਬਰਾਬਰ ਇੱਕ ਹਜ਼ਾਰ। ਤਾਂ ਬੇਟਾ ਮੈਂ ਤੁਹਾਨੂੰ ਪਹਿਲਾਂ ਵੀ ਇਹ ਕਨਸੈਪਟ ਦੱਸਿਆ ਸੀਗਾ ਵੀ ਤੁਸੀਂ ਆਹ ਗੱਲਾਂ ਬੇਟਾ ਚੇਤੇ ਰੱਖ ਲਓ। ਦੇਖੋ, ਇਦੂ ਔਖਾ ਸਵਾਲ ਆ ਆਉਣਾ ਹੀ ਨਹੀਂ ਨਵੋਦਿਆ ਦੇ ਵਿੱਚ, ਜੇ ਤੁਸੀਂ ਆਹ ਗੱਲਾਂ ਸਮਝ ਗਏ। ਜਮ੍ਹਾਂ ਦੀ ਰਕਮ ਬਰਾਬਰੇ ਦੇ ਉੱਧਰ ਜਾ ਕੇ ਘਟਾਓ ਦੇ ਵਿੱਚ ਬਦਲ ਜਾਂਦੀ ਹੈ, ਘਟਾਓ ਦੀ ਰਕਮ ਜਮ੍ਹਾਂ ਦੇ ਵਿੱਚ ਬਦਲ ਜਾਂਦੀ ਹੈ, ਗੁਣਾ ਦੀ ਰਕਮ ਉੱਧਰ ਜਾ ਕੇ ਭਾਗ ਦੇ ਵਿੱਚ ਬਦਲਦੀ ਹੈ, ਭਾਗ ਦੀ ਰਕਮ ਉੱਧਰ ਜਾ ਕੇ ਗੁਣਾ ਦੇ ਵਿੱਚ ਬਦਲ ਜਾਂਦੀ ਹੈ। ਠੀਕ ਹੈ, ਇਹ ਬਰਾਬਰ ਰਹਿ ਜਾਂਦਾ ਆ। ਜਿਸ ਤਰ੍ਹਾਂ ਮੈਂ ਤੁਹਾਨੂੰ ਉਦਾਹਰਨ ਪਹਿਲਾਂ ਵੀ ਦਿੱਤੀ ਸੀ, ਫੇਰ ਸਮਝ ਲਓ। ਬਸ ਬੇਟਾ ਇੰਨੀ ਕੁ ਗੇਮ ਹੈਗੀ ਹੈ, ਕੁਛ ਵੀ ਨਹੀਂ ਹੈਗਾ ਨਵੋਦਿਆ ਦਾ ਪੇਪਰ। ਜੇ ਗਣਿਤ ਸਮਝ ਕੇ ਸਮਝ ਲਓ, ਨਵੋਦਿਆ ਕਲੀਅਰ ਹੈਗਾ ਆ। ਜਿਵੇਂ ਦੋ ਜਮ੍ਹਾਂ ਪੰਜ ਬਰਾਬਰ ਸੱਤ ਆ, ਮੰਨ ਲਓ ਆ ਪੰਜ ਜੇ ਆਪਾਂ ਉਧਰ ਲੈ ਜਾਂਦੇ ਤਾਂ ਪੰਜ ਕਾਹਦੇ 'ਚ ਬਦਲੂਗਾ? ਜਮ੍ਹਾਂ ਦੀ ਰਕਮ ਘਟਾਓ ਦੇ ਵਿੱਚ। ਦੋ ਬਰਾਬਰ ਸੱਤ ਘਟਾਓ ਪੰਜ, ਸੱਤ ਘਟਾਓ ਪੰਜ ਵੀ ਤਾਂ ਦੋ ਹੀ ਹੁੰਦੇ ਆ ਨਾ। ਗੱਲ ਸਮਝ ਲੱਗ ਗਈ ਬੇਟਾ? ਜੇ ਮੰਨ ਲਓ ਦੋ ਗੁਣਾ ਸੱਤ ਬਰਾਬਰ ਚੌਦਾਂ ਆ, ਹੁਣ ਗੁਣਾ ਦੀ ਰਕਮ ਕਾਹਦੇ 'ਚ ਬਦਲਦੀ ਹੈ ਉੱਧਰ ਜਾ ਕੇ? ਭਾਗ ਦੇ ਵਿੱਚ। ਦੋ ਬਰਾਬਰ ਚੌਦਾਂ ਬਟਾ ਸੱਤ, ਸੱਤ ਦੂਣੀ ਚੌਦਾਂ। ਤਾਂ ਬੇਟਾ ਰਕਮਾਂ ਬਰਾਬਰ ਰਹਿ ਜਾਂਦੀਆਂ। ਬਸ ਆਹ ਫਾਰਮੂਲਾ ਚੇਤੇ ਰੱਖ ਲਓ ਤੁਸੀਂ, ਜਮ੍ਹਾਂ ਦੀ ਰਕਮ ਇਸ ਤਰ੍ਹਾਂ, ਘਟਾਓ ਦੀ ਇਸ ਤਰ੍ਹਾਂ, ਤੇ ਗੁਣਾ ਦੀ ਭਾਗ ਦੇ ਵਿੱਚ ਤੇ ਭਾਗ ਦੀ ਗੁਣਾ 'ਚ ਬਦਲ ਜਾਂਦੀ ਹੈ। ਬਸ ਇੰਨਾ ਕੁ ਫੰਡਾ। ਹੁਣ ਤਿੰਨਾਂ ਚਾਰਾਂ ਚੀਜ਼ਾਂ ਦੇ ਵਿੱਚੋਂ ਇੱਕ ਚੀਜ਼ ਵਿੱਚੋਂ ਮਿਸਿੰਗ ਹੋਊਗੀ, ਪਤਾ ਕਰਨੀ ਹੋਊ, ਉਹਨੂੰ ਐਕਸ ਮੰਨ ਲੈਣਾ ਆ। ਕੁਛ ਬੱਚੇ ਕਹਿੰਦੇ ਜੀ ਐਕਸ ਮੰਨਣਾ ਔਖਾ ਲੱਗਦਾ। ਬੇਟਾ ਦੇਖੋ, ਐਕਸ ਤੋਂ ਜੇ ਤੁਸੀਂ ਇਹ ਥੋੜ੍ਹੇ ਛੋਟੇ ਛੋਟੇ ਸਵਾਲ ਕਰੋ, ਤੁਹਾਨੂੰ ਗੱਲ ਕਲੀਅਰ ਹੋ ਜੂਗੀ। ਗੱਲ ਕੁਛ ਵੀ ਨਹੀਂ ਹੈ ਇਹਦੇ ਵਿੱਚ। ਐਕਸ ਦੀ ਜਗ੍ਹਾ 'ਤੇ ਊੜਾ ਮੰਨ ਲਓ, ਠੀਕ ਹੈ, ਤੁਹਾਨੂੰ ਐਕਸ ਔਖਾ ਲੱਗਦਾ। ਥੋੜ੍ਹੇ ਜਿਹੇ ਬੇਟਾ ਅਭਿਆਸ ਕਰੋਗੇ ਤਾਂ ਗੱਲ ਕਲੀਅਰ ਹੋਊਗੀ। ਤਾਂ ਆਪਾਂ ਇਹਨੂੰ ਐਕਸ ਮੰਨ ਲੈਂਦੇ ਹਾਂ ਜਿਹੜੀ ਖਾਲੀ ਥਾਂ ਆ। ਹੁਣ ਐਕਸ, ਸਵਾਲ ਨੰਬਰ ਪੰਦਰਾਂ ਆ, ਕਹਿੰਦਾ ਐਕਸ ਤਕਸੀਮ ਸੌ ਬਰਾਬਰ ਇੱਕ ਹਜ਼ਾਰ। ਠੀਕ ਹੈ, ਹੁਣ ਬੇਟਾ ਆਹ ਤਕਸੀਮ ਆ ਜਿਹੜੀ ਉਧਰਲੇ ਪਾਸੇ, ਕਿਉਂਕਿ ਅਸੀਂ ਐਕਸ ਦੀ ਕੀਮਤ ਪਤਾ ਕਰਨੀ, ਐਕਸ ਇੱਧਰ ਰੱਖ ਲਾਂਗੇ, ਜਿਹੜੀ ਤਕਸੀਮ ਆ ਉੱਧਰ ਜਾ ਕੇ ਕਾਹਦੇ 'ਚ ਬਦਲ ਜਾਂਦੀ ਹੈ? ਗੁਣਾ ਦੇ ਵਿੱਚ ਬਦਲ ਜਾਂਦੀ ਹੈ। ਐਕਸ ਬਰਾਬਰ ਇੱਕ ਹਜ਼ਾਰ ਗੁਣਾ ਸੌ, ਆਹ ਤਕਸੀਮ ਸੀ, ਉੱਧਰ ਜਾ ਕੇ ਗੁਣਾ 'ਚ ਬਦਲ ਗਈ। ਠੀਕ ਹੈ, ਸੌ ਇੱਧਰ ਲੈ ਗਏ, ਤਕਸੀਮ ਨੂੰ ਗੁਣਾ 'ਚ ਬਦਲਤਾ। ਤਾਂ ਏਕੇ ਦੇ ਨਾਲ ਕਿੰਨੀਆਂ ਬੰਦੀਆਂ ਬਿੰਦੀਆਂ ਆ ਗਈਆਂ? ਪੰਜ। ਐਕਸ ਬਰਾਬਰ, ਜਦੋਂ ਏਕੇ ਨਾਲ ਬਿੰਦੀਆਂ ਦੀ ਗੁਣਾ ਕਰਦੇ ਆ ਤਾਂ ਬਿੰਦੀਆਂ ਜੁੜ ਜਾਂਦੀਆਂ, ਇੱਕ ਗੁਣਾ ਇੱਕ ਇੱਕ, ਤਿੰਨ ਤੇ ਦੋ ਪੰਜ ਬਿੰਦੀਆਂ, ਇਹ ਕਿਹਦੇ ਨਾਲ ਪੰਜ ਬਿੰਦੀਆਂ, ਇੱਕ ਦੋ ਤਿੰਨ ਚਾਰ ਪੰਜ। ਤਾਂ ਬੇਟਾ ਆਹ ਉੱਤਰ ਆ ਗਿਆ ਸਾਡੇ ਕੋਲੇ ਸੌ ਹਜ਼ਾਰ, ਜਾਂ ਇਹਨੂੰ ਇਕਾਈ ਦਹਾਈ ਸੈਂਕੜਾ ਹਜ਼ਾਰ ਦਹ ਹਜ਼ਾਰ ਲੱਖ, ਇੱਕ ਲੱਖ ਵੀ ਬੋਲਦੇ ਹਾਂ। ਐਕਚੁਅਲੀ ਆਪਾਂ ਇੱਕ ਲੱਖ ਹੀ ਬੋਲਣਾ, ਸੌ ਹਜ਼ਾਰ ਨਹੀਂ ਬੋਲਣਾ, ਇੱਕ ਲੱਖ 'ਚ ਸੌ ਹਜ਼ਾਰ ਹੁੰਦੇ। ਇਹ ਕਿਹਨਾਂ ਪੰਜ ਬਿੰਦੀਆਂ, ਇੱਕ ਦੋ ਤਿੰਨ ਚਾਰ ਤੇ ਪੰਜ। ਆ ਬੀ ਵਨ ਆ ਜਿਹੜਾ ਸਾਡਾ ਰਾਈਟ ਆਨਸਰ, ਇਹਨੂੰ ਟਿਕ ਕਰ ਦੇਵਾਂਗੇ। ਹੋਰ ਬੇਟਾ ਕੋਈ ਜ਼ਿਆਦਾ ਲੰਬੀ ਚੌੜੀ ਗੱਲ ਤਾਂ ਹੈ ਨਹੀਂ ਇਹਨਾਂ ਸਵਾਲਾਂ ਦੇ ਵਿੱਚ, ਠੀਕ ਹੈ, ਪਰ ਸਮਝ ਲਓ ਨਵੋਦਿਆ ਕਲੀਅਰ ਕਰ ਜਾਓਗੇ ਜੇ ਤੁਸੀਂ ਇਹ ਛੋਟੀ ਜਿਹੀ ਗੱਲ ਨੂੰ ਸਮਝ ਗਏ। ਅੱਗੇ ਕੀ ਕਹਿੰਦਾ ਪਿਆ ਸਵਾਲ ਨੰਬਰ ਸੋਲਾਂ, ਕਹਿੰਦਾ ਇੱਕ ਕਿਤਾਬ ਦਾ ਮੁੱਲ ਉਨਾਸੀ ਰੁਪਈਏ, ਬਾਰਾਂ ਕਿਤਾਬਾਂ ਦਾ ਮੁੱਲ ਕੀ ਹੋਵੇਗਾ? ਬੇਟਾ ਉਹੀ ਫਾਰਮੂਲਾ ਆਪਾਂ ਅਨੁਪਾਤ ਵਾਲਾ ਲਾ ਦਾਂਗੇ। ਇਹ ਕਿਤਾਬਾਂ ਮੁੱਲ, ਕਿਤਾਬਾਂ ਮੁੱਲ। ਤਾਂ ਬੇਟਾ ਆਹ ਪਹਿਲੀ ਟਰਮ ਹੈ, ਇੱਕ ਕਿਤਾਬ ਦਾ ਮੁੱਲ ਕਿੰਨੇ ਰੁਪਈਏ ਆ? ਉਨਾਸੀ ਰੁਪਈਏ, ਤੇ ਕਿਤਾਬਾਂ ਬਾਰਾਂ ਆ, ਤੇ ਮੁੱਲ ਨੂੰ ਆਪਾਂ ਐਕਸ ਮੰਨ ਲੈਣਾ। ਬਸ ਇੰਨੀ ਕੁ ਗੇਮ ਆ ਪੁੱਤ, ਜਿਹੜੀ ਚੀਜ਼ ਨਹੀਂ ਪਤਾ ਉਹਨੂੰ ਐਕਸ ਮੰਨ ਲੈਣਾ। ਜਦੋਂ ਇੱਕ ਵਾਰੀ ਇਸ ਢੰਗ ਨਾਲ ਤੁਸੀਂ ਸਵਾਲ ਸਮਝ ਗਏ ਬੇਟਾ, ਤੁਹਾਨੂੰ ਸਿਰਫ ਇੱਕ ਲਾਈਨ 'ਚ ਹੀ ਸਵਾਲ ਨਿਕਲ ਜਾਣਾ ਆ, ਕੋਈ ਜ਼ਿਆਦਾ ਔਖਾ ਕੰਮ ਹੈ ਹੀ ਨਹੀਂ ਇਹਨਾਂ ਦੇ ਵਿੱਚ, ਠੀਕ ਹੈ। ਤਾਂ ਤੁਸੀਂ ਕੀ ਕਰਨਾ ਇਹਦਾ ਬੇਟਾ, ਮੈਂ ਤੁਹਾਨੂੰ ਦੱਸਿਆ ਸੀ ਵੀ ਪਹਿਲੇ ਦੀ ਚੌਥੇ ਨਾਲ ਸਮਾਨ ਅਨੁਪਾਤ 'ਚ ਤੇ ਦੂਜੇ ਦੀ ਤੀਜੇ ਨਾਲ ਗੁਣਾ ਬਰਾਬਰ ਕਰ ਦੇਣੀ ਹੈ। ਇਹ ਬਣ ਗਿਆ ਇੱਕ ਗੁਣਾ x ਬਰਾਬਰ ਏ ਉਨਾਸੀ ਗੁਣਾ ਬਾਰਾਂ। ਤਾਂ x ਆਪਾਂ ਕੀਮਤ ਮੰਨੀ ਹੋਈ ਹੈ ਬਾਰਾਂ ਕਿਤਾਬਾਂ ਦੀ, ਠੀਕ ਹੈ। ਇੱਥੇ ਆ ਅਨੁਪਾਤ ਦੀਆਂ ਨਿਸ਼ਾਨੀਆਂ ਹੁੰਦੀਆਂ ਕਿਉਂਕਿ ਆਪਾਂ ਅਨੁਪਾਤ ਵਿਧੀ ਨਾਲ ਕੱਢ ਰਹੇ ਹਾਂ ਸਵਾਲ, ਠੀਕ ਹੈ। ਤਾਂ x ਬਰਾਬਰ ਏ ਬਾਰਾਂ ਨਾਇਆ ਇੱਕ ਸੌ ਅੱਠ, ਬਾਰਾਂ ਸੱਤ ਚੁਰਾਸੀ, ਦਸ ਹਾਸਲ ਆ ਗਏ ਸੀਗੇ, ਬਾਰਾਂ ਨਾਲ ਇੱਕ ਸੌ ਅੱਠ, ਇੱਕ ਸੌ ਅੱਠ ਦਾ ਬੇਟਾ ਅੱਠ ਆ ਇੱਥੇ ਲੱਗ ਗਿਆ, ਦਸ ਹਾਸਲ ਆ ਗਏ, ਬਾਰਾਂ ਸੱਤ ਚੁਰਾਸੀ, ਚੁਰਾਸੀ ਤੇ ਦਸ ਚੁਰਾਨਵੇਂ। ਤਾਂ x ਕਿੰਨਾ ਆ ਗਿਆ? ਨੌ ਸੌ ਅੜਤਾਲੀ ਰੁਪਈਏ। ਬਾਰਾਂ ਕਿਤਾਬਾਂ ਦਾ ਮੁੱਲ ਕਿੰਨਾ ਆ ਗਿਆ? ਤਾਂ ਏ ਵਨ ਆਨਸਰ ਹੈ ਜਿਹੜਾ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਸੋ ਇਹ ਸੀਗਾ ਬੇਟਾ ਸਵਾਲ ਨੰਬਰ ਸੋਲਾਂ, ਠੀਕ ਹੈ। ਤਾਂ ਅਗਲੇ ਸਵਾਲ ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਗੀਤਾ ਕੋਲ ਇੱਕ ਸੌ ਪਝੱਤਰ ਰੁਪਈਏ ਹਨ, ਉਹ ਕਿੰਨੇ ਬੱਚਿਆਂ ਵਿੱਚ ਤਾਂ ਜੋ ਇਹ ਰੁਪਈਏ ਵੰਡੇ ਤਾਂ ਜੋ ਹਰ ਬੱਚੇ ਨੂੰ ਪੱਚੀ ਰੁਪਈਏ ਮਿਲਣ, ਠੀਕ ਹੈ। ਤਾਂ ਬੇਟਾ ਰੁਪਈਏ ਇੱਥੇ ਤੁਸੀਂ ਬੱਚੇ ਰੁਪਈਏ ਬੱਚੇ ਸਿੱਧਾ ਹੀ ਅਨੁਪਾਤ ਲਾ ਦੇਣਾ ਬੇਟਾ, ਚੱਕਰਾਂ 'ਚ ਪੈਣ ਦੀ ਲੋੜ ਹੀ ਨਹੀਂ ਹੈਗੀ। ਬੱਚੇ ਰੁਪਈਏ ਚ ਦੋ ਟਰਮਾਂ ਆ, ਉਹਨਾਂ ਨੂੰ ਬੱਚੇ ਰੁਪਈਏ ਬੱਚੇ ਰੁਪਈਏ ਆ, ਇਹਨੂੰ ਸਮਾਨ ਅਨੁਪਾਤ ਕਹਿੰਦੇ ਆ ਪੁੱਤ। ਬੱਚੇ ਰੁਪਈਏ ਬੱਚੇ ਰੁਪਈਏ। ਇਹ ਕਹਿੰਦਾ ਤਾਂ ਜੋ ਇੱਕ ਬੱਚੇ ਨੂੰ, ਜੇ ਬੱਚਾ ਇੱਕ ਆ ਤਾਂ ਰੁਪਈਏ ਕਿੰਨੇ ਆ? ਪੱਚੀ।
ਠੀਕ ਹੈ। ਹੁਣ ਬੱਚਿਆਂ ਦੀ ਗਿਣਤੀ ਆਪਾਂ ਕਹਿੰਦੇ ਕਿੰਨੇ ਬੱਚਿਆਂ ਵਿੱਚ ਉਹ ਕਿੰਨੇ ਬੱਚੇ, ਤਾਂ ਬੱਚਿਆਂ ਜਿਹੜੀ ਚੀਜ਼ ਚਾਹੀਦੀ ਆ ਉਹਨੂੰ ਐਕਸ ਮੰਨਦੇ ਆਪਾਂ, ਤਾਂ ਰੁਪਈਏ ਇੱਕ ਸੌ ਪਝੱਤਰ ਹੈ, ਠੀਕ ਹੈ। ਤਾਂ ਇਹਦੇ ਵਿੱਚ ਬੇਟਾ ਅਸੀਂ ਕੀ ਕਰਦੇ ਹਾਂ, ਪਹਿਲਾ ਗੁਣਾ ਚੌਥਾ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਦੋ ਦੋਵੇਂ ਟਰਮਾਂ ਨੂੰ ਵਾਰ-ਵਾਰ ਲਿਖ ਦਿੰਦੇ ਹਾਂ। ਆਹ ਪਹਿਲੀ ਟਰਮ, ਆਹ ਦੂਜੀ, ਆਹ ਤੀਜੀ ਤੇ ਆਹ ਚੌਥੀ। ਪਹਿਲੀ ਗੁਣਾ ਚੌਥੀ ਦੂਜੀ ਗੁਣਾ ਤੀਜੀ ਬਰਾਬਰ ਹੁੰਦੀ ਹੈ, ਠੀਕ ਹੈ। ਤੇ ਐਕਸ ਵਾਲੀ ਰਕਮ ਆਪਾਂ ਇੱਧਰ ਪਹਿਲਾਂ ਲਿਖ ਲੈਂਦੇ ਹਾਂ, ਪੱਚੀ ਐਕਸ ਬਰਾਬਰ ਇੱਕ ਸੌ ਪਝੱਤਰ, ਤਾਂ ਐਕਸ ਬਰਾਬਰ ਇੱਕ ਸੌ ਪਝੱਤਰ, ਪੱਚੀ ਨੂੰ ਪੱਚੀ ਜਿਹੜਾ ਇਹ ਵਿਚਾਲੇ ਕੋਈ ਨਿਸ਼ਾਨੀ ਨਹੀਂ ਤਾਂ ਅਸੀਂ ਗੁਣਾ ਦੀ ਨਿਸ਼ਾਨੀ ਮੰਨਦੇ ਹਾਂ, ਖੱਬੇ ਹੱਥ ਕੋਈ ਨਿਸ਼ਾਨੀ ਨਹੀਂ ਤਾਂ ਅਸੀਂ ਜਿਹੜੀ ਜਮ੍ਹਾਂ ਮੰਨਦੇ ਹਾਂ, ਠੀਕ ਹੈ। ਹੁਣ ਆਹ ਪੱਚੀ ਗੁਣਾ ਦੇ ਆ, ਤਾਂ ਪੱਚੀ ਜਿਹੜੇ ਗੁਣਾ ਦੇ ਆ ਇਹਨੂੰ ਅਸੀਂ ਇੱਧਰਲੇ ਪਾਸੇ ਲਿਜਾ ਕੇ ਭਾਗ ਦੇ ਵਿੱਚ ਬਦਲ ਜਾਣਗੇ, ਇੱਕ ਸੌ ਪਝੱਤਰ ਬਟਾ ਪੱਚੀ, ਤਾਂ ਪੱਚੀ ਨੂੰ ਇਹਦੇ ਨਾਲ ਕੱਟ ਦਾਂਗੇ, ਪੱਚੀ ਸਾਤਾ ਇੱਕ ਸੌ ਪਝੱਤਰ, ਤਾਂ ਬੱਚਿਆਂ ਦੀ ਗਿਣਤੀ ਕਿੰਨੀ ਆ ਗਈ, ਸੱਤ ਉੱਤਰ ਆ ਗਿਆ ਸਾਡੇ ਕੋਲੇ, ਠੀਕ ਹੈ। ਅਸੀਂ ਆਲਟਰਨੇਟਿਵ ਆਨਸਰ ਦੇ ਵਿੱਚ ਦੇਖਾਂਗੇ ਕਿੱਥੇ ਸੱਤ ਆਉਂਦਾ ਪਿਆ, ਤਾਂ ਸੀ ਵਨ ਭਾਗ ਦੇ ਵਿੱਚ ਬੇਟਾ ਸੱਤ ਉੱਤਰ ਆਉਂਦਾ ਪਿਆ ਬੱਚਿਆਂ ਦੀ ਗਿਣਤੀ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਸਤਾਰਾਂ। ਤਾਂ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।